ਓ ਵੀ ਕੱਢ ਉਹ ਫੇਰ ਭਾਈਏ ਬੇਨਤੀ ਕਰ ਦੋ ਵੀਰੇ ਬਹੁਤ ਹੋ ਕੇ ਦੋ ਉਹ ਲੱਕੀਪਾ ਉਹ ਪਾੜੋ ਉਹ ਪਾ ਦਿਓ ਯਾਰ ਓ ਵੀਰੇ ਸਵਾਗਤ ਭਾਈ ਸੋਣ ਦਾ 10 ਮਿੰਟ ਚਲਵਾ ਦਿਓ ਕੱਟੇ ਜੇ ਤੁਹਾਡਾ ਕਿਸੀ ਐਜੀ ਭੁਗਤੇ ਦੇਖੋ ਸਵੇਰੇ 10 ਵਜੇ ਤੋ ਲੈ ਕੇ ਵੇਖੀ ਲਓ ਜੇ ਤੁੰ ਵੀ ਪਏ ਲੱਗੀ ਤੁਸੀਂ ਪਿੰਡਾਂ ਨੂੰ ਵੀ ਵਾਪਸ ਜਾਣਾ ਬਹੁਤ ਜ਼ਿਆਦੇ ਦੋਸ਼ਾ ਹੋਈਆਂ ਮੈਨੂੰ ਕਈ ਲੋਜਬੰਦਾਂ ਦੇ ਰਾਤ ਫੋਨ ਆਏ ਕਿ ਭਾਈ ਸਾਨੂੰ ਐਸਐਸਓ ਦਾ ਫੋਨ ਆਇਆ ਸਾਨੂੰ ਡੀਐਸ ਪੀ ਦਾ ਕੋਨਾ ਹੈ ਕਿ ਤੁਸੀਂ ਕੱਟ ਤੀ ਜਾਣਾ ਪਰ ਤੁਸੀਂ ਕਿਸੇ ਦਰਦੀ ਦੁਆ ਕੀਤੇ ਬਿਨਾ ਬੇਖੌਫ ਹੋ ਕੇ ਅੱਜ ਭਾਨਾ ਸਿੱਧੂ ਦੇ ਨਾਲ ਖੜਨਾ ਆਇਓ ਉਸ ਪੰਜਾਬ ਦੇ ਪੁੱਤ ਦੇ ਨਾਲ ਖੜਿਆ ਇਹ ਦੱਸਦਾ ਹੈ ਤੁਹਾਡਾ ਕੱਖ ਕਿ ਜਿਹੜਾ ਵੀ ਇਨਸਾਨ ਆਪਣੇ ਪੰਜਾਬ ਲਈ ਆਪਣੇ ਲੋਕਾਂ ਲਈ ਲੜਦਾ ਖੜਦਾ ਲੋਕ ਹਮੇਸ਼ਾ ਉਹਦਾ ਸਾਥ ਦਿੰਦੇ ਆ ਪਰ ਤੁਸੀਂ ਫਰਾਨੀ ਦੀ ਗੱਲ ਦੇਖੋ ਕਿ ਕਿੰਨਾ ਬੁਝਰ ਬੰਦੇ ਦੇ ਉੱਤੇ ਹੋਈ ਹੈ ਸਰਕਾਰ ਵੈਸੇ ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਦੱਸ ਚੁੱਕਿਆ ਕਿ ਜਸਤੇ ਨੇ ਬਾਹਰ ਦੇ ਲੁਧਿਆਣੇ ਸੀਆਈ سٹਾਮ ਰਾਤ ਨੂੰ ਅਲਫ ਨੱਗਾ ਕਰਕੇ ਝੰਡਾ ਵਰਫੜਾ ਪਾਣੀ ਪਾ ਕੇ ਉਹਦੀ ਵੀਡੀਓ ਬਣਾ ਕੇ ਪੰਕੇ ਦਾ ਭੇਜੋ ਕਈ ਬੰਦੇ ਕਹਿੰਦੇ ਸਬੂਤ ਕੀਆ ਰੱਖਿਆ ਤੇਰੇ ਕੋਲੇ ਤੁੰਤੂ ਨੂੰ ਬੋਲਦਾ ਮੈਂ ਦੱਸਣਾ ਜਣਾ ਸਬੂਤ ਕੀ ਹੁੰਦਾ ਪੰਜਾਬ ਦੇ ਹਜ਼ਾਰਾਂ ਨੌਜਵਾਨ ਝੂਠੇ ਪੁਲਕ ਮੁਕਾਬਲਿਆਂ ਦੇ ਮਾਰੇ ਗਏ ਜਿਨ੍ਹਾਂ ਦੀਆਂ ਲਾਸ਼ਾਂ ਨਹਿਰਾਂ ਦੇ ਵਿੱਚ ਡਰੇਨਾਂ ਦੇ ਵਿੱਚ ਡਰਾਈਵਰ ਰੋਡ ਤੇ ਪੀਆਂ ਗਈਆਂ ਕੋਈ ਸਬੂਤ ਹੈਗਾ ਨਹੀਂ ਹੈਗਾ ਸ਼ਹੀਦ ਭਾਈ ਸੁਆਸੇ ਖਾਲਾ ਜਿਹਨੇ 25000 ਲਾਵਾਤ ਸੁਲਾਸ਼ਾਂ ਦਾ ਅੰਕੜਾ ਇਕੱਠਾ ਕੀਤਾ ਉਸ ਨੂੰ ਚੱਕ ਕੇ ਜਾਉਂਦੇ ਨੂੰ ਵਿਚਾਲੋ ਪਾਰ ਕੇ ਮਾਰ ਦਿੱਤਾ ਗਿਆ ਅੱਜ ਤੱਕ ਉਹਦੀ ਲਾਸ਼ ਦਾ ਪਤਾ ਨਹੀਂ ਲੱਗਿਆ ਵੀ ਕਿੱਥੇ ਸੜੀ ਆ ਕਿੱਥੇ ਫੁੱਤੀ ਐ ਕਿਹੜੇ ਦਰਿਆਤ ਢੋੜੀ ਐ ਕੋਈ ਸਬੂਤ ਹੈਗਾ ਨਹੀਂ ਹੈਗਾ ਜੀ ਸਬੂਤ ਹੁੰਦਾ ਮੁੰਡਾਂ ਕੋਲੇ ਸਬੂਤ ਹੁੰਦਾ ਕਾਮਿਆਂ ਕੋਲੇ ਸਬੂਤ ਹੁੰਦਾ ਹਕੂਮਤ ਕੋਲੇ ਜੇ ਭੰਗ ਕਹਿੰਦਾ ਇਹ ਮੈਂ ਵੀ ਵੀਡੀਓ ਤੇ ਗਈ ਦੇਖੀ ਤੇ ਉਹ ਵੀ ਵੀਡੀਓ ਬਣਾ ਕੇ ਪੇਸ਼ ਹੋ ਕਦੇ ਵੀ ਮਜਰੂਹ ਕੋਲੇ ਜਿਹਦੇ ਤੇ ਜ਼ਖਮ ਹੋ ਰਿਹਾ ਹੁੰਦਾ ਹੈ ਜਿਹੜਾ ਕਤਲ ਹੋ ਰਿਹਾ ਹੁੰਦਾ ਹੈ ਉਹਨਾਂ ਕੋਲੇ ਸਬੂਤ ਨਹੀਂ ਹੁੰਦੇ ਅੱਜ ਦੀ ਗੱਲ ਸੁਣੋ ਅੱਜ ਭੰਨੇ ਸੀ ਸਿੱਧੂ ਇਹ ਉੱਥੇ ਪਟਿਆਲਾ ਅਲਾ ਦੇ ਵਿੱਚ ਪੇਚੀ ਨੂੰ ਫਿਰ ਸਿੱਟਾ ਗਿਆ ਅੱਜ ਕਿਸੇ ਵੀ ਪੱਤਰਕਾਰ ਦੇ ਨਾਲ ਉੱਥੇ ਪੁਲਿਸ ਨੇ ਗੱਲ ਨਹੀਂ ਕਰ ਦਿੱਤੀ ਕਈ ਪੱਤਰਕਾਰ ਨੂੰ ਧੱਕੇ ਵੀ ਮਾਰੇ ਗਏ ਆ ਉੱਥੇ ਸੁਭਰਾਵ ਇੰਨਾ ਜਲਵਾ ਜਿਹੜਾ ਇਹ ਸ਼ਬਦ ਦਾ ਜਿਹੜਾ ਇਹ ਗੱਲਾਂ ਭੰਦਾ ਨਹੀਂ ਇਹ ਆਉਣ ਨੇ ਸਮੇਂ ਲਈ ਕਮਹਾਰ ਤਿਆਰ ਕਰ ਰਿਹਾ ਪੰਜਾਬ ਦੇ ਅੰਦਰ 11 ਜਨਵਰੀ ਨੂੰ ਅਖਬਾਰ ਚੱਕ ਕੇ ਪੜ੍ਹ ਲਓ ਸਾਡੇ ਖਬਰ ਨਹੀਂ ਲੱਗੀ 11 ਜਨਵਰੀ ਦੇ ਅਖਬਾਰਾਂ ਦੇ ਇਸ਼ਤਿਹਾਰ ਨੇ ਕਿ ਗੈਸਟਰ ਦਾ ਸਪਾਇਆ ਕਰ ਦਿਓ ਸਪਾਇਏ ਤਾਂ ਪਾਪ ਭੰਦੀ ਸੁਣ ਲਓ ਬੰਦੀ ਕਹਿੰਦਾ ਕੀ ਹੈ ਕਿ ਤੁਸੀਂ ਐਸ ਬੋਰਡ ਤੇ ਜਾਉਣੀਓ ਅਗਲੇ ਬੋਰਡ ਤੇ ਜਾਂਦੇ ਜਾਉਂਦੇ ਨਹੀਂ ਕਿ ਤੁਸੀਂ ਪੜਿਆ ਵਿਚਾਰ ਲਓ ਪਿਛਲੇ ਕਈ ਮਹੀਨਿਆਂ ਦੇ ਵਿੱਚ ਝੂਠੇ ਬਲਤੁਮ ਕਾਬਲੇ ਹੋਏ ਸਾਡੀ ਨੋਜਵਾਨੀ ਦੇ ਕਹਾਣੀ ਕੋਈ ਬਣਾਉਂਦੇ ਐ ਕਹਿੰਦੇ ਅਸੀਂ ਇਹਨੂੰ ਘੇਰਿਆ ਇਹਦੇ ਜਵਾਬੀ ਫੈਦਲ ਕੀ ਕੀ ਸਾਡੇ ਬਲਤੁਮ ਦੀ ਪੱਕੀ ਗੋਲੀ ਵੱਜੀ ਅਸੀਂ ਮਾਰਤਾ ਆ ਜੀਰੇ ਮੁੰਡੇ ਮਾਰਿਆ ਦੋ ਜੀਰੇ ਹੁਣ ਪਿੱਛੇ ਜੇ ਹੋ ਗਏ 15 ਦਿਨਾਂ ਦੇ ਉਦੋਂ ਤੋਂ ਕਰਨਾਲ ਤੋਂੁੰਡੇ ਮਾਰੇ ਜਿਹੜਾ ਉਹਨਾਂ ਨੇ ਇੱਕ ਟੁੱਟਾ ਮਾਰਿਆ ਜੀਰੇ ਵਾਲਾ ਉਹਦੇ ਉੱਤੇ ਕੋਈ ਵੀ ਮੁਕੱਦਮਾ ਦਰਜ ਨਹੀਂ ਹੈ ਉਹਦਾ ਪਰਿਵਾਰ ਸਾਹਮਣੇ ਆਇਆ ਸੀ ਪਰ ਮੀਡੀਆ ਦਾ ਛਿੱਧਿਆ ਹੋਇਆ ਉਹ ਗੱਲ ਵਿੱਚੀ ਦਬ ਗਈ ਸੋ ਭਰਾਵੋ ਜੇ ਆਪਾਂ ਐਂ ਚੁੱਪ ਕਰਕੇ ਬੈਠੇ ਰਹੇ ਤਾਂ ਯਾਦ ਰੱਖਿਓ ਇਹ ਵਾਰੀ ਤੁਹਾਡੀ ਸਾਰਿਆਂ ਦੀ ਆ ਜਾਣੀ ਹੈ ਅੱਜ ਭਾਨਾ ਸਿੱਧੂ ਹੈ ਉਦੋਂ ਪਹਿਲਾ ਇਹ ਸਿੱਤੂ ਵਾਕੇ ਦੇ ਕਦਰ ਕਰਾਏ ਸਾਡੀ ਨੌਜਵਾਨੀ ਚੱਕੋ ਡਿਸਰਗੜ ਚੱਕੇ ਸਿੱਤੀ ਐਨਐਸਏ ਲਾ ਕੇ ਇਸੇ ਆਪ ਹੰਤ ਬੁੱਜੜਦੇ ਜਾ ਕੇ ਬੋਲਣ ਆਇਆ ਦੱਸੋ ਵੀ ਅਸੀਂ ਕੀ ਕਰ ਰਹੇ ਹਾਂ ਸਵਾਲ ਹੀ ਪੁੱਛ ਰਹੇ ਹਾਂ ਕੀ ਪੰਜਾਬ ਜਿੱਟਾ ਬੰਦ ਹੋ ਗਿਆ ਨਹੀਂ ਹੋਇਆ ਜੀ ਬਾਖਰੀਆਂ ਗੱਲਾਂ ਸੁੋਗਿਆ ਕਿ ਨਹੀਂ ਹੋ ਗਿਆ ਇਹ ਸਵਾਲ ਪੁੱਛਣਾ ਨਹੀਂ ਬੰਦਦਾ ਕੀ ਪੰਜਾਬ ਦੇ ਅੰਦਰ ਫਿਰ ਵੀ ਬਾਈ ਖਤਮ ਹੋ ਗਈ ਕੀ ਪੰਜਾਬ ਦੇ ਅੰਦਰ ਜਿਹੜੇ ਗੱਲਾਂ ਕਰਦਾ ਹੁੰਦਾ ਸੀ ਜੀ ਇਹਦੀਆਂ ਵੀ ਲੋ ਕਿਹਦੀ ਲਾ ਕੇ ਚਲਾ ਦੇ ਦਰਦਸ਼ਕ ਇਸੇ ਗੱਲ ਖੜੀ ਹੈ ਵੀਆਪੀ ਕਰਜ਼ਰਬੰਦ ਕਰਨ ਦੀ ਗੱਲ ਕਰਦਾ ਸੀ ਇਹ ਕਹਦਾ ਹੈ ਕਰਦਾ ਹੀ ਕਿ ਫਲਾਦੇ ਦੀ ਫਲਾਦੇ ਦਾ ਫੋਟੋ ਆ ਫਲਾਦੇ ਦੀ ਫਲਾਦੇ ਦਾ ਫੋਟੋ ਆ ਅੱਜ ਕਈ ਸੁਭਾ ਆਸਪਾਸ ਪੀਆ ਫੋਟੋਆਂ ਤੇ ਮਸੂਲੀਅਤ ਦੇ ਬੋਰਡਾਂ ਤੇ ਲਾਜਾ ਇਹ ਕਹਿੰਦਾ ਜੀ ਅੰਗਰੇਜ਼ ਨੌਕਰੀ ਕਰਨ ਆਇਆ ਕਰਨਗੇ ਪੰਜਾਬ ਚ ਐਸ ਪੰਜਾਬ ਚ ਜਿੱਥੇ ਅਸੀਂ ਬੋਲਣ ਟੱਕ ਨਹੀਂ ਦਿੰਦੇ

ਜਿਵੇਂ ਵਾਚਨ ਤੇ ਅਜਨੋਤਰਾ ਖੰਡ ਚ ਕੋਈ ਬਾਹਰਲੇ ਬੰਦੇ ਆ ਕੇ ਪੰਜਾਬ ਦੀ ਜਮੀਨਾਂ ਨਾ ਖੀ ਸਕਣ ਜਨੋਤਰਾ ਖੰਡ ਰਾਸਤੇ ਦੇ ਵਾਚਨ ਚ ਜਿ ਅਸੀਂ ਨਹੀਂ ਚਾਹਦੇ ਕਾਨੂੰਨ ਬਣੇ ਜਗਤਾਲ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ ਪੰਜਾਬ ਦੀ ਪੌਲਿਟਿਕ ਸਥਿਤੀ ਬਦਲੀ ਜਾ ਰਹੀ ਹੈ ਇਹ ਯਾਦ ਰੱਖਿਓ ਭਰਾਵੋ ਜੇ ਅੱਪ ਆਈਂ ਜੱਪ ਰਹੇ ਤਾਂ ਆਵਲਾ ਸਮਾਂ ਬਹੁਤ ਖਤਰਨਾਕ ਹੈ ਸਰੂਰ ਵਾਲੇ ਇਹ ਕਹਦਾ ਇਸ ਦੂਰ ਕੱਢੀ ਰਾਜਤ ਨਹੀਂ ਐ ਇਹ ਕਿਹਦੀ ਚੌਂਦੀ ਰਾਤ ਨਹੀਂ ਪਟਦੀ ਸੀ ਤੇ ਹੁਣ ਇਹਦੀ ਜਨ ਪੂਰੇ ਪੰਜਾਬ ਚੋਂ ਪਤਨੀ ਐ ਚੌਦੀ ਯਾਦ ਰੱਖਿਓ ਬੋਲੇ ਸਾਡੇ ਨੇ ਖੜਾ ਸਾਡੇ ਦੀ ਲੜਿਆ ਸਾਡੇ ਦੀ ਵੇਲਾ ਜਾਂਦਾ ਸਾਡੀ ਯਾਦ ਸ਼ਕਤੀ ਬਹੁਤ ਥੋੜੀ ਆ ਭੁੱਲ ਜਾਂਦੇ ਐ ਇੱਕ ਜਿਕਰਾ ਮੈਂ ਉਹਨਾਂ ਬੰਦੇ ਸੀਧਾ ਦੇ ਰੋਹ ਦੇ ਵੀ ਕਹੂੰਗਾ ਜਿਹੜੇ ਚਾਹੇ ਗੁਰੂਦਾਨ ਬੰਦਾ ਹੈ ਚਾਹੇ ਫਿਰੇ 30-30 ਸਾਲ ਤੇਲੇ ਵਿੱਚ ਬੰਦਾ ਐ ਇੱਕ ਜਿਕਰਾ ਉਹਨਾਂ ਦੇ ਨਾਦੇ ਬੁਲਾਓ ਉਹ ਲਈ ਵੀ ਸਾਨੂੰ ਲੜਨੀ ਪਈ ਐ ਨਾਲ ਤੁਸੀਂ ਅੱਜ ਇੱਥੇ ਆਏ ਹੋ ਭਾਨੇ ਸਿੱਧੂ ਦੀ ਜਰੂਰਤ ਹੈ ਆ ਤੁਸੀਂ ਦਿਖਾਤਾ ਇਹ ਟੱਕ ਇਹਦੇ ਤਬੂਤ ਦੇ ਵਿੱਚ ਉਹ ਟੋਪੀ ਦਾ ਕਿੱਲ ਸਾਬਤ ਹੋਊਗਾ ਜਿਹਦੇ ਦਿਮਾਗ ਨੂੰ ਇੰਨਾ ਨਸ਼ਾ ਚੜ ਗਿਆ ਹੰਕਾਰ ਹੋ ਗਿਆ ਕਿ ਮੈਨੂੰ ਕੋਈ ਹਰਾ ਨਹੀਂ ਸਕਦਾ ਮੈਨੂੰ ਕੋਈ ਹਲਾ ਨਹੀਂ ਸਕਦਾ ਲੋਕਾਂ ਦੇ ਵਿੱਚ ਵੱਡੀ ਤਾਕਤ ਹੁੰਦੀ ਹੈ ਇਹੀ ਲੋਕ ਇੱਜ਼ਤ ਬਖਸ਼ਦੇ ਆ ਇਹੀ ਲੋਕ ਮਾਨਸਕਾਰ ਦਿੰਦੇ ਆ ਸਿਰ ਤੇ ਬਿਠਾਉਂਦੇ ਆ ਤੇ ਜਦੋਂ ਲਾਉਂਦੇ ਆ ਇਹੀ ਲੋਕ ਪੁੰਡੇ ਲਾਉਂਦੇ ਆ ਇਹ ਤੁਸੀਂ ਪਹਿਲਾਂ ਵੀ ਕਰਕੇ ਦਿਖਾਇਆ ਸੋ ਪੰਜਾਬੀਓ ਇਹਦੇ ਕੋਲੇ ਕੀ ਆ ਝੁਟਕਲੇ ਕਹਾਣੀਆਂ ਗੱਪ ਔਰ ਉਹ ਗਾਗਨੀਆਂ ਔਰ ਉਹ ਗਲਗਨੀਆਂ ਇਹ ਕਹਿੰਦਾ ਭੰਦਾ ਐ ਬੋਲਦਾ ਫਲਾਣਾ ਐ ਬੋਲਦਾ ਇੱਕੀ ਬੋਲਦਾ ਰਿਹਾ ਬਈ ਸਿਮਰੋਂ ਭਾਬੀ ਹਰਸਪ੍ਰਤ ਨੂੰ ਕੀ ਬੋਲਣਾ ਰਿਹਾ ਕੱਲ ਆ ਗਈ ਸਹੀ ਗੱਲੋ ਕੈਪਟਨ ਲੁਕੀ ਬੋਲਦਾ ਰਿਹਾ ਹੈ ਕਿੱਕੜਾ ਪੌਂਦਾ ਰਿਹਾ ਹੈ ਪੌਂਦਾ ਰਿਹਾ ਜੀ ਅੱਜ ਇਹਦੇ ਸਵਾਦ ਕਰਦੇ ਹੋ ਵੀ ਪ੍ਰਸਤਰੀ ਹੋ ਰਹੀ ਹੈ ਸੋ ਭਾਈ ਧਿਆਨ ਦਿਓ ਜਿਵੇਂ ਅੱਜ ਤੁਸੀਂ ਸਾਰਾ ਪੰਜਾਬ ਨਹੀਂ ਹਰਿਆਣਾ ਵੀ ਆਇਆ ਇੱਥੇ ਰਾਜਸਥਾਨ ਤੋਂ ਵੀ ਆਇਆ ਹੈ ਦਿੱਲੀ ਤੱਕ ਦੇ ਲੋਕ ਆਏ ਆ ਨੌਜਵਾਨ ਜਨ ਜੈਪੁਰ ਤੱਕ ਦੇ ਆਏ ਆ ਪਰ ਮੈਂ ਖੰਨਵਾਸ ਰਾਸਟਾਨ ਦੇ ਲੋਕਾਂ ਦਾ ਕਰਨਾ ਚਾਹੁੰਦਾ ਜਿਹੜੀਆਂ ਹਾਲੇ ਦੀ ਜਾਗਦਿਆਂ ਜਿਮਲਾ ਹੈਗੀ ਹੈ ਉਹ ਆਮ ਆਦਮੀ ਪਾਰਟੀ ਦਾ ਪਹਿਲੇ ਦਿਨ ਤੋਂ ਚੜੇ ਵਸੀ ਉਹ ਸਾਧੂ ਵਾਲੇ ਤੋਂ ਲਾਜੂ ਇੱਕ ਗੁਰੂ ਹਰਵਿੰਦਰ ਭਗਟ ਆਲਾ ਬਾਈ ਇੱਕ ਹਰਵਿੰਦਰ ਭਗਟ ਆਲਾ ਇੱਕ ਛੋਟਾ ਇੱਕੋ ਜੋਤ ਬੜਿੰਦਾ ਇਹਨਾਂ ਨੇ ਜ਼ਿਲ੍ਹੇ ਦੇ ਪ੍ਰਧਾਨ ਨੇ ਉਹਨਾਂ ਨੇ ਲੋਕਾਂ ਦੇ ਲਾਟਾ ਪਾਇਆ ਸੁੱਖ ਮੰਤਰੀ ਨੂੰ ਕਿ ਜਿਹੜਾ ਜ਼ਬਰ ਦਾ ਜ਼ੁਲਮ ਤੂੰ ਕਰ ਰਿਹਾ ਹੈ ਲੋਕ ਪੰਜਾਬ ਦੇ ਲੋਕ ਬਰਸ ਨਹੀਂ ਕਰਨਗੇ ਨਾਸ ਜਿੱਤਣਾ ਦਾ ਕਰਨਾ ਹੈ ਬਹੁਤ ਹਮਲੇ ਆ ਹੋਏ ਆ ਬਹੁਤ ਘੜ ਵੀ ਆਏ ਆ ਇਹਰ ਦਾ ਮੂੰਹ ਭੰਨ ਕੇ ਮੋੜਿਆ ਤੇ ਬੁੱਜਰ ਦਾ ਵੀ ਮੂੰਹ ਭੰਨ ਕੇ ਮੋੜਦਾ ਇਹ ਤੁਹਾਡੇ ਦੇਖਣਾ ਪੰਜਾਬ ਦੇ ਲੋਕੋ 5 ਤਰੀਕ ਨੂੰ ਬਾਈ ਆਵਾਜ਼ ਸੁਣ ਲੋ ਕਿੰਨਾਂ ਦੀ ਮਿੱਠਾ ਲਾਸੀ ਲੈ ਕੇ ਨਿਕਲੇ ਅਗਲੇ ਆਪਾਂ ਬਿਲਕੁਲ ਬਾਈ 5 ਤਰੀਕ ਨੂੰ ਧਿਆਨ ਨਾਲ ਸੁਣ ਲੋ ਅਗਲਾ ਐਲਾਨ 5 ਤਰੀਕ ਨੂੰ ਭਵੰਤ ਦੇ ਕਰੂ ਜਾਣਾ ਫਿਰ ਕਰਦਾ ਪੰਜਾਬ ਕੋਲੇ ਬਹੁਤ ਬਹੁਤ ਥੋੜੇ ਰਹਿ ਗਏ ਬੋਲਣ ਵਾਲੇ ਜੀ ਅਸੀਂ ਭਾਨੇ ਵਰਕੇ ਹਸਪਤਾਲ ਸਿਰ ਚਾਰ ਮਿੰਟ ਲਾ ਕੇ ਆਇਆ ਬਈ ਕੀ ਖੂਰਤੀ ਪੰਜਾਬ ਦੀ ਗੱਲ ਕਰਦਾ ਪੰਜਾਬ ਚਕਰ ਦੀ ਗੱਲ ਕਰਦਾ ਉਹਦੀ ਪਾਰਟੀ ਪਿੰਦ ਤੋਂ ਉੱਪਰ ਹੋ ਕੇ ਗੱਲ ਕਰਦਾ ਬੇ ਸਿਕਰ ਪਾਰਟੀ ਦੀ ਗੱਲ ਤਾਂ ਹੋਰ ਨੇ ਪਰ ਹਮੇਸ਼ਾ ਜਦੋਂ ਯੂਪੀਏ ਲੱਗਿਆ ਐਨਐਫਐਸ ਲੱਗਿਆ ਤਾਂ ਹਮੇਸ਼ਾ ਸਪਾਸਟਿੰਗ ਖੜਾ ਪਏ ਪੰਜਾਬ ਨਾਲ ਖੜਾ ਇਹੋ ਜਿਹੇ ਬੰਦੇ ਭਾਨੇ ਸਿੱਧੂ ਬੰਦੇ ਮੂਸੇ ਦਾ ਕਤਲ ਕਰਾਉਣ ਵਾਲੀਆ ਤਰਾਹ ਹੈ ਮੂਸੇ ਦਾ ਕਤਲ ਦਾ ਜ਼ਿੰਮੇਵਾਰ ਕੌਣ ਹੈ ਜਿਹੜੀ ਸਕਿਉਰਿਟੀ ਦਾ ਸਿਸਟਮ ਲੀਕ ਕੀਤੀ ਤਜਸਰ ਨੇ ਮੂਸੇ ਦਾ ਮਰਵਾਇਆ ਸਹੀ ਗੱਲ ਹੈ ਜੀ ਸਰਕਾਰੋਂ ਦੇਤਾ ਤਾਂ ਆਈ ਬਣੋੜੀ ਐ ਆਈ ਜਿਲ੍ਹੇ ਦੇ ਅਸਲ ਹੋਣੇ ਬੰਦੇ ਤਾਂ ਮੇਰੀ ਗੱਲ ਜਾਣਦੇ ਸੋ ਬੰਦੇ ਬਹੁਤ ਥੋੜੇ ਰਹਿ ਗਏ ਬਹੁਤ ਥੋੜੇ ਰਹਿ ਗਏ ਸਾਹਮਣੇ ਸਾਹਮਣੇ ਹੈ ਵੀ ਕੱਲੇ ਕੱਲੇ ਤੇਰੇ ਮੂੰਹ ਨੂੰ ਖੂਨ ਲੱਗਾ ਬੁੱਤਰਾ ਦੇ ਮੂੰਹ ਨੂੰ ਖੂਨ ਇਹ ਸਕਾਰ ਖੇਡਣਗੇ ਜਵਾਨ ਦਾ ਸਕਾਰ ਆ ਆਪਸੀ ਨਪੇਲਾ ਦੌਰ ਸੁਣਦੇ ਰਹੇ ਆ ਪਰ ਇਹ ਤੁਹਾਡੇ ਸਾਹਮਣੇ ਉਹੀ ਦੌਰ ਜਾਉਣ ਨੂੰ ਫਿਰਦਾ ਹੈ ਕਿਉਂਕਿ ਇਹ ਅੰਦਰਖੱਤ ਤੇ ਜਿਹੜੀ ਸਹਿਮਤੀ ਹੈ ਉਹ ਅੰਮ੍ਰਿਤ ਸ਼ਾਹ ਵੱਗਿਆਂ ਨਾਲ ਮੋਦੀ ਵੱਗਿਆਂ ਨਾਲ ਹੈ ਇਹ ਕੱਲਾ ਕੇਦਰੀ ਵੱਲੋਂ ਵੀ ਹੈਗਾ ਕਿ ਉਹਨਾਂ ਨਾਲ ਮਿਲ ਚੁੱਕਿਆ ਹੈ ਕਿ ਕਿਵੇਂ ਪੰਜਾਬ ਦੀ ਜਵਾਨੀ ਦਾ ਸਕਾਰ ਖੇਡਣਾ ਹੈ ਇਹ ਜੇ ਆਪਾਂ ਨਹੀਂ ਚਾਹੁੰਦੇ ਕਿ ਸਾਡੇ ਪੰਜਾਬ ਦੇ ਨੌਜਵਾਨ ਵਧੀਆ ਖੁਸ਼ੀ ਰਹਿਣ ਵਧੀਆ ਸ਼ੌਂਕ ਦੀ ਨਾ ਰਹਿਣ ਦਾ ਭਾਵੋ ਤੁਹਾਡਾ ਫਾੜ ਜਵੰਦਾ ਜਿਵੇਂ ਤੁਸੀਂ ਅੱਜ ਆਏ ਹੋ ਅੱਜ ਆਇਆ ਭੰਦੇ ਨੇ ਪਿੰਡ ਅਗਲੇ ਪਿੰਡ ਜਾਣਾ ਭਵੰਤ ਦੇ ਸਵਾਲ ਪੁੱਛਣ ਜਾਣਾ ਆ ਤੁਹਾਡੀ ਗਿਣਤੀ ਉਸ ਦਿਨ ਸਾਨੂੰ 25 ਗਰੂ ਅਇਤੂ 10 ਮੁਰਾਟ ਆਈ ਦੀ ਸਹਿਬ ਤੋਂ 5 ਦਿਨ ਗਰੂ ਇਹਨਾਂ ਕਰਾਗੇ ਮੀਟਿੰਗ ਅਭੀ ਲੈ ਤੂੰ ਕਹਿੰਦਾ ਸੀ ਮੈਨੂੰ ਆਏ ਕਦਮਤ ਕਦਿਆ ਕਰੋ ਤੁਸੀਂ ਪਹਿਲਾਂ ਸਰਕਾਰ ਰੋਕ ਲੈਨੇ ਹੋ ਟੋਲ ਪਲਾਇਆ ਰੋਕ ਲੈਨੇ ਧਰਨੇ ਲਾ ਲੈਨੇ ਹੋ ਜਿੰਦਾਬਾਦ ਮੁਰਦਾਬਾਦ ਕਰਦੇ ਆ ਅਸੀਂ ਪੰਜ ਨੂੰ ਤੇਰੇ ਘਰੇ ਆ ਰਹੇ ਆ ਸਾਰਾ ਪੰਜਾਬ ਚੱਲ ਕੇ ਆ ਰਿਹਾ ਇਹ ਗੱਲ ਦੱਸ ਕੀ ਭਾਨਾ ਚੈਨੀ ਚੋਰ ਜੋ ਤੂੰ ਕਰ ਰਿਹਾ ਕਦਾ ਤੁਸੀਂ ਭਾਨੇ ਨੂੰ ਲੰਡਾ ਕਰਾ ਕੇ ਤੇ ਮਟਮਾਰ ਕਰਕੇ ਵੀਡੀਓ ਦੇਖ ਰਿਹਾ ਹੈ ਕੀ ਭਾਨਿਆ ਐਡਾ ਵੱਡਾ ਵੀ ਖਤਰਨਾਕ ਗੱਤਬਾਤੀ ਹੈ ਵੀ ਬਰਾਤਕਾਰੀ ਹੈ ਕਿਹੜਾ ਗਨਾ ਕੀਤਾ ਭਾਨੇ ਨੇ 5 ਤਰੀਕ ਨੂੰ ਬਈ ਭਵੰਤ ਦੇ ਘਰ ਨੂੰ ਜਾਣਾ ਹੈ ਅਗਲੀ ਗੱਲ ਸੁਣ ਲਿਓ ਨਾਲ ਦੱਸਾਂਗੇ ਦੱਸਾਂਗੇ ਪੁੱਤਰ ਨਾਲ ਬਈ ਦੱਸਾਂਗੇ ਨਾਲ ਦੀ ਨਾਲ মিডিਆ ਰਹੀ ਦੱਸਾਂਗੇ ਸਰਦਾਰ ਕਿਸੇ ਬੰਦੇ ਨਾਲ ਰਹਿ ਕੇ ਦੱਸਾਂਗੇ ਅਗਲੀ ਗੱਲ ਹੋਰ ਸੁਣ ਲਓ ਖੜ ਦੇ ਧਿਆਨ ਨਾਲ ਸੁਣ ਲਓ ਇਹ ਨਹੀਂ ਵੀ ਉੱਥੇ ਮੱਕੇ ਬੈ ਜਾਣਾ ਵੀ ਉੱਥੇ ਬੈਠ ਕੇ ਕੰਮੂ ਕੱਢ ਲੈਣਾ ਨਾਲ ਦੀ ਨਾਲ ਸੜਕਾਂ ਦੇ ਉੱਪਰ ਨਾ ਪਿਆ ਟੋਲਾ ਤੇ ਆਉਣਾ ਪਿਆ ਇਹਨਾਂ ਦੇ ਐਮਐਲ ਨੂੰ ਘਰੋਂ ਘਰੀ ਢੇਰ ਲਾ ਪਿਆ ਉਧਰ ਨੂੰ ਫੜਾਂਗੇ ਕਰੋਧਰੀ ਕਰਾਂਗੇ